ਟੀਕਾ ਤੇ ਵੱਡਾ ਹੋਇਆ ਪਿਆ, ਤਾਂ ਵੱਡੀ ਉਲਝਣ ਹੈ ਕਿਸੇ ਗੱਲ ਦੀ। ਬਾਲ ਆਊਟ ਹੈ, ਨੌਜਵਾਨ ਨਾਲ ਉਲਝਣ ਬਹੁਤ ਵੱਡੀ ਹੈ। ਦੇਖੋ ਹੁਣ ਕੌਣ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਵਿੱਚ ਬੱਲੇ ਬੱਲੇ ਕਰਵਾਉਂਦਾ ਹੈ। ਪਹਿਲੇ 50 ਕੁ ਮਿੰਟਾਂ ਦੇ ਵਿੱਚ ਤੇ ਹਾਂ 11 ਪ੍ਰਾਈਜ਼।
ਨਾਲ ਦੀ ਕੋਈ ਵੀ ਇੱਕ ਵੇਟਰ ਵੀਰ, ਜਿਹੜੇ ਵੀਰਾਂ ਦੀ ਡਿਊਟੀ ਆ ਬਾਈ ਜੀ, ਉਹ ਇੱਕ ਵਾਰੀ ਸਟੇਜ ਤੇ ਆ ਕੇ ਜਾਓ ਜੀ। ਨਾਲ ਹੀ ਕੱਲ ਨੂੰ ਰੌਣਕਾਂ ਜਿਹੜੀਆਂ ਢਾਬਾਂ ਦੇ ਵਿੱਚ ਲੱਗਣਗੀਆਂ। ਸਾਊਂਡ ਵਾਲੇ ਵੀਰ ਆ ਦੇਖੀ ਮੇਰਾ ਵੀਰ ਬਣ ਕੇ ਜ਼ਿਆਦਾ ਵਿਸਲ ਜੀ ਲੱਗਿਆ ਕਰਨ। ਕੱਲ ਨੂੰ ਕਹਿੰਦੇ ਰੌਣਕਾਂ ਲੱਗਣਗੀਆਂ ਢਾਬਾਂ ਵਾਲੇ ਸ਼ੇਰੂ ਦੇ ਪਿੰਡ, ਔਰ ਜਿੱਥੇ ਕਹਿੰਦੇ ਇਕੱਠ ਮੇਰੇ ਮਿੱਤਰੋ ਲੋਕਾਂ ਦਾ ਦੇਖਣ ਵਾਲਾ ਹੁੰਦਾ ਹੈ। ਕੱਲ ਨੂੰ ਵੀ ਕਹਿੰਦੇ ਰਿਕਾਰਡ ਜਿਹੜੇ ਬਣ ਬਣ ਕੇ ਟੁੱਟਣਗੇ। ਅੱਜ ਕਹਿੰਦੇ ਅਮਲੋਹ ਦੀ ਧਰਤੀ ਹੈ ਤੇ ਕੱਲ ਨੂੰ ਕਹਿੰਦੇ ਢਾਬਾਂ ਵਾਲੇ ਭਰਾ ਸਾਡੇ ਨੰਬਰਦਾਰ ਹੋਣੀ ਹੈ, ਉਹ ਵੀ ਸੱਦੇ ਲਾਉਂਦੇ ਨੇ। ਰੌਣਕਾਂ ਲੱਗਣਗੀਆਂ ਕੱਲ ਨੂੰ ਪਿੰਡ ਮਿੱਤਰਾਂ ਦੇ ਆ, ਬਿਲਕੁਲ ਫਾਜ਼ਿਲਕਾ ਜ਼ਿਲ੍ਹੇ ਦੀਆਂ ਕਹਿੰਦੇ ਹੱਦਾਂ ਸਰਹੱਦਾਂ ਤੇ ਕੱਲ ਨੂੰ ਮੇਲਾ ਖੇਡਿਆ ਜਾਣਾ ਹੈ। ਅੱਜ ਵੀ ਕਹਿੰਦੇ ਪੜਾਕੇ ਪੈ ਰਹੇ, ਇੱਕ ਵਾਰ ਉਹਦਾ ਮੇਲਾ ਹੈ ਤੇ ਕੱਲ ਨੂੰ ਕਹਿੰਦੇ ਦੋ ਵਾਰ ਉਹਦੇ ਸੈੱਟ ਪਹਿਲੀਆਂ 'ਚ ਹੀ ਬਣ ਗਏ ਆ ਵੀ ਸ਼ੇਰੂ ਦੇ ਪਿੰਡ ਰੌਣਕਾਂ ਲੱਗਣਗੀਆਂ ਮੇਰੇ ਮਿੱਤਰੋ। ਕੱਲ ਨੂੰ ਵੀ ਚਰਚਾ ਵੱਡੀ ਹੋਊਗੀ, ਕੌਣ ਜਿੱਤੂਗਾ ਮੇਲਾ ਅੱਜ ਦਾ ਤੇ ਕੱਲ ਦਾ। ਓਏ ਮੇਰਿਆ ਮਾਲਕਾ, ਤੇ ਬਾਲ ਦੇ ਉੱਤੇ ਬੈਠਾ ਜਾਂਦਾ ਆ, ਅੱਜ ਤੇ ਕਹਿੰਦੇ ਗੱਭਰੂ ਹਰਖਿਆ ਫਿਰਦਾ। ਆਓ ਸਾਹਮਣੇ ਦੇਖਾਂਗੇ ਨੰਬਰ ਹੁਣ ਕੌਣ ਜੋੜਦਾ ਆਪਣੀ ਟੀਮ ਦੇ ਲਈ, ਵੀ ਕੌਣ ਕੌਣ ਦਿੰਦਾ ਸਾਡੇ ਹੱਕ 'ਚ ਗਵਾਹੀ ਹੈ ਤੇ ਕੌਣ ਕੌਣ ਚਾਹੁੰਦਾ ਬਈ ਸਾਡੀ ਦੇਖਣੀ ਤਬਾਹੀ ਹੈ ਤੇ ਕਿਹਨੇ ਕਰਨੇ ਆ ਪਿੱਠ ਪਿੱਛੇ ਵਾਰ। ਮਿੱਤਰਾਂ ਨੂੰ ਸਭ ਖਬਰਾਂ, ਆਓ ਕਿੰਨੇ ਦੁਸ਼ਮਣ ਤੇ ਕਿੰਨੇ ਸਾਡੇ ਯਾਰ। ਬਾਈ ਮਿੱਤਰਾਂ ਨੂੰ ਸਭ ਖਬਰਾਂ, ਮੈਚ ਤੇ ਚੋਟੀ ਦਾ ਬਣ ਗਿਆ। ਬਿਜਲੀ ਨੰਬਰ ਦੱਸੀਂ ਕਿੰਨੇ ਕਿੰਨੇ ਵੱਡੇ ਬਾਈ ਆ। ਬਿਜਲੀ ਜਾਂਗਲੀ ਵਾਲਾ ਵਿਸ਼ੇਸ਼ ਤੌਰ ਤੇ ਆਇਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਹੈ ਸਾਡੇ ਭਰਾ ਦਾ। ਹਾਂਜੀ, 15, 10, ਕਿਆ ਬਾਤ ਹੈ। ਲੈ ਵੀ 15 ਤੇ ਜਿਹੜਾ 10 ਦਾ ਮੁਕਾਬਲਾ ਖੇਡਿਆ ਜਾ ਰਿਹਾ ਹੈ। ਇਧਰ ਆਏ ਹੋਏ ਮਹਿਮਾਨਾਂ ਦਾ ਸਾਰਿਆਂ ਦਾ ਜਿਹੜਾ ਬਰਾਬਰ ਸਤਿਕਾਰ ਕਰਾਂਗੇ ਆਪਾਂ। ਸਾਨੂੰ ਯੋਗਦਾਨ ਬਹੁਤ ਵੱਡੇ ਭੇਜੇ ਆ। ਉਧਰ ਹਰਪ੍ਰੀਤ ਸ਼ਰਮਾ ਹੈਪੀ USA ਤੇ ਨਾਲ ਸਾਡੇ ਭਰਾ ਨੇ ਡਾਕਟਰ ਮਨਦੀਪ ਹੋਰਾਂ ਨੇ ਰਲ ਮਿਲ ਕੇ ਵੱਡਾ ਉਪਰਾਲਾ ਜਿਹੜਾ ਕਰਵਾਇਆ ਹੈ। ਨਾਲ ਲੱਖਾ ਸਾਡਾ ਭਰਾ ਲਵੂ ਹੋਣੀ, ਬਾਈ ਜੋਤੀ ਵਰਗੇ ਸਾਰਿਆਂ ਸੱਜਣਾਂ ਦਾ, ਬਾਈ ਗੁਰਮੀਤ ਵਰਗਿਆਂ ਦਾ, ਸਾਡੇ ਭਰਾਵਾਂ ਦਾ ਬਹੁਤ ਵੱਡਾ ਜਿਹੜਾ ਧੰਨਵਾਦ ਅੱਜ ਦੇ ਇਸ ਖੇਡ ਟੂਰਨਾਮੈਂਟ ਨੂੰ ਕਰਵਾਉਣ ਦੇ ਲਈ। ਸਾਰੇ।
ਨੇ ਆਪੋ ਆਪਣੀ ਬਣਦੀ ਜ਼ਿੰਮੇਵਾਰੀ ਸਾਂਭੀ ਹੋਈ ਹੈ। ਸਾਡੇ ਸੁੱਖਾ ਚਾਚਾ ਜੀ ਹੈ ਔਰ ਉਹਨਾਂ ਤੋਂ ਵੀ ਬਹੁਤ ਕੁਝ ਸਿੱਖਣ ਦੀ ਲੋੜ ਆ ਵੀ ਲੰਮਾ ਟਾਈਮ ਕਿਵੇਂ ਖੇਡਾਂ ਦੇ ਨਾਲ ਜਿਹੜਾ ਜੁੜ ਕੇ ਰਹਿਣਾ ਹੈ। ਨਾਲ ਦੀਪ ਆ ਸਾਡਾ ਬਾਈ ਅਮਲੋਹ ਵਾਲਾ, ਬਾਈ ਸਾਡੇ ਸੋਨੀ ਵਰਗੇ ਸਾਰੇ ਸਤਿਕਾਰਯੋਗ ਚਿਹਰੇ ਨੇ ਵੀ ਮੈਂ ਡਰਦਾ ਹਾਂ ਇਸ ਮਹਿਫਲ ਵਿੱਚ ਕੁਝ ਬੋਲਾਂਗੇ ਕੁਝ ਨਾ ਬੋਲਾਂ, ਇੱਥੇ ਹਰ ਸ਼ਖਸੀਅਤ ਨਾਮੀ ਆ, ਮੈਂ ਕਿਹਦਾ ਕਿਹਦਾ ਆਹ ਕਿਹਦਾ ਕਿਹਦਾ ਨਾਮ ਬੋਲਾਂ। ਸਭ ਦਾ ਧੰਨਵਾਦ ਕਰਦੇ ਆਪਾਂ। ਹਾਂਜੀ,
ਤੇਰੀ ਉਹ
ਟਰਾਲੀ ਇੱਧਰ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਬਹੁਤ ਸਤਿਕਾਰਯੋਗ ਸਾਬਕਾ ਐਮਸੀ ਕੁਲਦੀਪ ਕੁਮਾਰ ਦੀਪਾ ਜੀ, ਉਹਨਾਂ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਅੱਜ ਦੇ ਵੱਡੇ ਕੱਪ ਦੇ ਲਈ ਹੈ। ਔਰ ਇਧਰ ਹਰਪ੍ਰੀਤ ਸ਼ਰਮਾ ਭਰਾ ਸਾਡਾ ਹੈਪੀ USA, ਉਹਨਾਂ ਦੇ ਫਾਦਰ ਸਾਹਿਬ ਵੱਲੋਂ ਸਾਡੇ ਕਲੱਬ ਦੇ ਲਈ 11,000 ਰੁਪਏ ਦੀ ਸਾਨੂੰ ਬਹੁਤ ਵੱਡੀ ਸਹਾਇਤਾ ਆਈ ਹੈ ਜੀ।
ਆਵਾਜ਼ ਵੀ ਦੇਖ ਕਿਵੇਂ ਆਉਂਦੀ ਆ, ਕਲੱਪ ਕਲੱਪ ਜਿਹੀ। ਬਾਬੇ ਸਿੱਧੀ ਛਾਲ ਮਾਰਨੀ। ਦੱਸ ਦਈਏ ਬਹੁਤ ਤਕੜਾ ਮੈਚ ਚੱਲ ਰਿਹਾ ਮੇਰੇ ਵੀਰੋ। ਇੱਕ ਪਾਸੇ ਹੈਗਾ ਸਚਿਨ ਫਜਲਕੇ ਵਾਲਾ। ਹਾਂਜੀ ਮੇਰੇ ਵੀਰੋ, ਬਹੁਤ ਤਕੜਾ ਮੈਚ ਚੱਲ ਰਿਹਾ। ਇੱਧਰ ਸਚਿਨ ਫਜਲਕੇ ਵਾਲਾ ਖੇਡ ਰਿਹਾ ਤੇ ਉੱਧਰ ਨੀਲੀ ਜਰਸੀ 'ਚ ਰਵੀ ਬਹਾਦਰਗੜੀਆ ਏ ਤੇ ਗੱਭੇ ਜੱਸਾ ਆਨੰਦਗੜੀਆ ਤੇ ਇੱਧਰ ਹੈਗਾ ਪਰਮ ਚੈਨੇਵਾਲ ਦਾ ਨੈਟਮੈਨ ਆ ਬਾਈ। ਆਹ ਮੁੰਡਾ ਬੜਾ ਤਕੜਾ ਲਾਉਂਦਾ ਗੇਮ ਦਾ ਮੈਚ ਭਰਾਵੋ, ਬਹੁਤ ਤਕੜਾ ਮੈਚ ਆ ਬਾਈ। ਅੱਧਾ ਘੰਟਾ ਲਗਭਗ ਹੋ ਗਿਆ ਚੱਲਦੇ ਨੂੰ, ਹਲੇ ਪੁਆਇੰਟ ਵੀ 8 ਕੇ ਨੇ, 8-9 8-9 ਬਸ। ਹਲੇ ਪਤਾ ਨਹੀਂ ਕਿੰਨਾ ਕੁ ਚੱਲਣਾ ਮੈਚ।
ਹੈਲੋ
ਬਾਬਾ ਗਰੁੱਪ 'ਤੇ ਸੱਟੀ ਵੀਡੀਓ ਇਹ ਸਟੋਰੀਆਂ ਪਾਉਂਦੇ ਆ।
ਹੈਲੋ ਬਾਬਾ, ਇੱਕ ਮਿੰਟ, ਮੇਰਾ ਇੱਕ ਮਿੰਟ ਹੀ, ਬਾਕੀ ਤੁਹਾਡੀ ਸਹਿਮਤੀ ਚੱਲੀ ਜਾਣਾ ਤੇ ਉਧਰਲਾ ਪੋਲ ਥੋੜਾ ਜਿਹਾ ਥੱਲੇ ਡਿੱਗ ਪਿਆ ਉਦਾਂ, ਬਾਕੀ ਦੇਖ ਲਓ ਜਿਵੇਂ ਤੁਹਾਨੂੰ ਸਹੀ ਲੱਗਦਾ। ਸਹੀ ਚੱਲਣ ਦੋ ਜੀ।
ਨੀਅਰ ਅਮਲੋਹ ਦੇ ਲਾਗੇ ਆ ਕਹਿੰਦੇ ਮੇਰੇ ਵੀਰੋ ਟੂਰਨਾਮੈਂਟ ਆ।
ਮੈਚ ਤੋਂ ਬਾਅਦ ਕਹਿੰਦੇ ਜੀ ਮੈਚ ਤੋਂ।
ਜੱਸਾ ਸੈਂਟਰ ਆ ਇੱਥੇ, ਇੱਧਰ ਕਹਿੰਦੇ ਜੱਸੇ ਨੇ ਨੰਬਰ ਲਿਆ। ਤਾਂ ਮੇਰੇ ਵੀਰੋ ਨੀਲੇ ਕੱਛੇ ਵਾਲਾ ਸਚਿਨ ਆ ਫਜ਼ਲਕੇ ਦੀ ਧਰਤੀ ਦਾ ਮੁੰਡਾ।
ਇਧਰ ਸਾਈਡ ਚੇਂਜ ਹੋ ਗਈ ਮਨੀ, 2 ਨੰਬਰ ਗਰਾਊਂਡ ਸਾਈਡ ਚੇਂਜ ਹੋ ਗਈ ਵੀਰੇ। ਓਕੇ ਜੀ। ਬਾਈ ਜੀ ਇਧਰਲੇ ਪਾਸੇ ਮੈਚ ਖੇਡਿਆ ਜਾਣਾ ਵੀਰੇ,
ਉਹ ਆ ਸਾਡਾ ਪਾਣੀ ਵਾਲਾ ਸੇਵਾਦਾਰ
ਸ਼ਾਮਲਾ ਤੇ ਮਹਿਰਾਜ, ਇਹ ਟੀਮਾਂ ਵੀਰੇ ਗਰਾਊਂਡ ਨੰਬਰ 2 ਦੇ ਵਿੱਚ ਆਓ ਜੀ। ਸ਼ਾਮਲਾ ਤੇ ਮਹਿਰਾਜ ਦੀਆਂ ਟੀਮਾਂ ਗਰਾਊਂਡ ਨੰਬਰ 2 ਦੇ ਵਿੱਚ ਆਓ ਜੀ।
ਆਏ ਕਹਿੰਦੇ ਵਾਲਾ
ਇਧਰ 17 ਤੇ ਉਧਰ ਕਿੰਨੇ ਨੰਬਰ ਆ ਬਿੰਦਰੀ ਬਾਈ? 10। 17 ਤੇ 10 ਦਾ ਮੁਕਾਬਲਾ, 19 ਪੁਆਇੰਟਾਂ ਦੀ ਖੇਡ ਹੈ।
ਬਹੁਤ ਤਗੜਾ ਮੇਰੇ ਵੀਰੋ ਮੈਚ ਆ।
ਨੰਦਗੜ੍ਹ ਦਾ ਜੱਸਾ ਸੈਂਟਰ ਦੇ ਵਿੱਚ ਆ ਗਿਆ, ਪਰ ਸਚਿਨ ਇਹ ਗੱਭਰੂ ਕਹਿੰਦੇ ਏਦਾਂ ਦਾ ਖਿਡਾਰੀ ਆ ਵੀ ਇਹਨੇ ਨਾ ਤੇ ਜਿੱਤ ਦਾ ਜ਼ਿਕਰ ਤੇ ਨਾ ਕੋਈ ਹਾਰ ਦਾ ਫਿਕਰ, ਇਹ ਤੇ ਜ਼ੋਰ ਹੀ ਲਾਈ ਜਾਂਦਾ ਜਿੰਨਾ ਟਾਈਮ ਵੀ ਖੇਡਦਾ।
ਆਏ ਕਹਿੰਦੇ ਸਚਿਨ ਮੇਰੇ ਵੀਰੋ, ਸਚਿਨ।
ਪਰ ਗਲਤੀ ਕਹਿੰਦੇ ਗੱਭਰੂ ਕਰ ਬੈਠਾ ਖੇਡ ਦੇ ਮੈਦਾਨ ਦੇ ਵਿੱਚ ਵੀ ਯਾਦਾਂ ਉਹਦੀਆਂ ਨੇ ਮੇਰਾ ਸਰਮਾਇਆ, ਬੇਸ਼ੱਕ ਵੱਢ ਵੱਢ ਖਾਂਦੀਆਂ ਤੇ ਬੰਦਾ ਜਿੰਨੀਆਂ ਵੀ ਚੀਜ਼ਾਂ ਚਾਹੁੰਦਾ ਜ਼ਿੰਦਗੀ 'ਚ ਸਾਰੀਆਂ ਨਹੀਂ ਮਿਲ ਜਾਂਦੀਆਂ।
ਬਾਬਾ ਬਹੁਤ ਹੋ ਗਈ ਕਮਾਈਆਂ।
ਕੱਲ ਨੂੰ ਕਹਿੰਦੇ ਢਾਬਾ 'ਚ ਹੱਲਾ ਗੁੱਲਾ ਹੋਊਗਾ ਮੇਰੇ ਮਿੱਤਰੋ। ਭਰਾ ਸਾਡੇ ਬਾਕਸਰ ਹੋਣੀ ਨੀਰਜ ਵਰਗੇ ਸੱਦੇ ਲਾਉਂਦੇ ਆ, ਹਰ ਸਾਲ ਦੀ ਤਰ੍ਹਾਂ ਪ੍ਰਬੰਧ ਬੜੇ ਚੋਟੀ ਦੇ ਹੁੰਦੇ ਆ ਤੇ ਕਹਿੰਦੇ ਟੀਮਾਂ ਵੀ ਉੱਥੇ ਬਣ ਕੇ ਜਾਂਦੀਆਂ ਨੇ ਤੇ ਕਹਿੰਦੇ ਰਿਕਾਰਡ ਜਿਹੜੇ ਬਣ ਜਾਣਗੇ। ਅੱਜ ਵੀ ਕਹਿੰਦੇ ਭਰਾਵਾਂ ਦੇ ਵੱਲੋਂ ਪ੍ਰਾਈਜ਼ ਬੜੇ ਵੱਡੇ ਆ। ਨੰਬਰ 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 ਤੇ ਆਖਾਂ ਏ ਠਾ ਵਾਹ ਬਾਈ ਵਾਹ। ਓਏ ਤਾੜੀ ਤੂੜੀ ਤਾਂ ਮਾਰ ਦੋ ਬਾਈ, ਕਿੰਨਾ ਸੋਹਣਾ ਮੈਚ ਲੱਗਿਆ ਹੋਇਆ ਹੈ। ਆਊਟ ਆਊਟ ਬਾਜੀ। ਲਾਲ ਆਉਂਦਾ ਗੇਟ 'ਚ ਕੰਮ ਤੇ
ਬਸ ਇਹ ਤਾਂ ਵੱਡੀ ਗੁਲਝਣ ਉਸਤਾਦ ਜੀ, ਇਹ ਤਾਂ ਕਹਿੰਦੇ ਜਗਸਾਰ ਤਲਵੰਡੀ ਦਾ ਕਮੈਂਟ ਹੀ ਨਹੀਂ ਆਇਆ।
ਕੌਣ
ਜਗਸਾਰ ਤਲਵੰਡੀ ਦਾ ਕਹਿੰਦੇ ਕਮੈਂਟ ਨਹੀਂ ਆਇਆ, ਨਾ ਪਾਣੀ ਵਾਲੇ ਬਾਬੇ ਦਾ ਆਇਆ।
ਦਿਲਸ਼ਾਦ? ਦਿਲਸ਼ਾਦ ਦਾ ਤਾਂ ਨਾ ਆਵੇ, ਬਾਕੀ ਦੇ ਆ ਗਏ।
ਨਾ ਬਾਜ।
ਪਾਣੀ ਵਾਲੇ ਬਾਬਾ ਜੀ, ਓਕੇ, ਪ੍ਰਸ਼ਾਦਾ ਛਕ ਲਏ ਜੀ, ਧੰਨਵਾਦ। ਬਾਈ ਜੀ, 2 ਨੰਬਰ ਗਰਾਊਂਡ ਦੀਆਂ ਵੀ ਟੀਮਾਂ ਨੇੜੇ ਆ ਜਾਣਗੀਆਂ ਵੀਰੇ। ਸ਼ਾਮਲਾ ਤੇ ਮਹਿਰਾਜ ਦੀ ਟੀਮ ਦਾ ਮੈਚ ਹੈ, ਆ ਜਾਓ ਮੇਰਾ ਵੀਰ ਬਣ ਕੇ। ਸ਼ਾਮਲਾ ਤੇ ਮਹਿਰਾਜ ਗਰਾਊਂਡ ਨੰਬਰ 2 ਦੇ ਵਿੱਚ ਆਓ ਜੀ। ਛੋਟੂ ਫਤਿਹਪੁਰ ਤੇ ਰੰਚਨਾ ਦੀ ਟੀਮ ਦਾ ਮੈਚ ਹੈ, ਆਹ ਮੈਚ ਤੋਂ ਬਾਅਦ ਗਰਾਊਂਡ ਨੰਬਰ 1 ਦੇ ਵਿੱਚ ਹੈ।
ਲੈ ਬਾਈ, ਇਧਰ ਮੈਚ ਸਮਾਪਤ ਆ, ਚੈਣੇ ਵਾਲੀ ਦੇ ਮੁੰਡੇ ਜੇਤੂ ਰਹੇ ਆ। ਨੋਟ ਕਰਾਂਗੇ ਆਪਾਂ, ਚੈਣੇ ਵਾਲੀ ਦੀ ਟੀਮ ਜਿਹੜੀ ਜੇਤੂ ਰਹੀ ਹੈ। ਬਹੁਤ ਸੋਹਣਾ ਮੁਕਾਬਲਾ ਖੇਡਿਆ ਗਿਆ। ਬਹਾਦਰਗੜ੍ਹ ਰਵੀ ਬਹੁਤ ਚੰਗਾ ਖੇਡਿਆ, ਵੱਡੀ ਮੁਬਾਰਕਬਾਦ।
ਹੈਲੋ, ਹਾਂਜੀ ਬਾਈ ਜੀ, ਟੀਮਾਂ ਦੇ ਖਿਡਾਰੀ ਆਓ ਵੀਰੇ। ਛੋਟੂ ਫਤਿਹਪੁਰ ਦੀ ਟੀਮ ਤੇ ਰੰਚਨਾ, ਛੋਟੂ ਫਤਿਹਪੁਰ ਦੀ ਟੀਮ।